ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਪਹਿਲਾਂ ਆਪਾਂ ਪਾਤੇ ਸੀ ਕੱਪੜੇ ਮਸ਼ੀਨ 'ਚ ਤੇ ਦੋ ਗੇੜੇ ਆ ਗਏ ਸੀ ਜੀ ਮਸ਼ੀਨ ਨੂੰ। ਤੇ ਹੁਣ ਆਪਾਂ ਕੱਪੜਿਆਂ ਨੂੰ ਸੋਰੀ ਕੱਪੜਿਆਂ ਨੂੰ ਦੋ ਗੇੜੇ ਆ ਗਏ ਸੀ ਤੇ ਕੱਪੜੇ ਹੁਣ ਆਪਣੇ ਧੋਏ ਗਏ। ਤੇ ਇੱਕ ਗੇੜਾ ਆਪਾਂ ਜਿਹੜਾ ਪਹਿਲਾਂ ਸੀ ਤੇ ਉਹ ਆਪਾਂ ਮਸ਼ੀਨ 'ਚ ਸੁੱਕਣਾ ਪਾ ਗਏ ਸੀ ਤੇ ਉਹ ਕੱਢ ਕੇ ਹੁਣ ਇਹ ਪਾ ਦਾਂਗੇ ਜੀ। ਤੇ ਉਸ ਤੋਂ ਬਾਅਦ ਫਿਰ ਇਕੱਠੀ ਸੁੱਕਣੇ ਪਾ ਦਾਂਗੇ, ਇਹ ਕੱਢ ਕੇ ਆਪਾਂ ਕੁਰਸੀ ਤੇ ਰੱਖ ਦਾਂਗੇ। ਤੇ ਕੁਰਸੀ ਡਾਹੀ ਪਈ ਆ ਬਾਹਰ ਤੇ ਆਪਾਂ ਕੁਰਸੀ ਤੇ ਕੱਪੜੇ ਰੱਖ ਦਿੰਨੇ ਆ ਜੀ। ਤੇ ਫਿਰ ਤੇ ਅੰਦਰਲਾ ਆਪਣਾ ਸਾਰਾ ਕੰਮ ਹੋ ਗਿਆ ਜੀ, ਝਾੜੂ ਪੋਚਾ ਤੇ ਭਾਂਡੇ ਭੂੰਡੇ ਸਾਫ਼ ਕਰ ਲਏ ਸੀ ਤੇ ਰੋਟੀ ਪਾਣੀ ਦਾ ਸਾਰਾ ਕੰਮ ਹੋ ਗਿਆ ਜੀ ਬਸ। ਤੇ ਇੱਕ ਬਾਹਰਲਾ ਕੰਮ ਰਹਿ ਗਿਆ ਸੀ ਜੀ, ਹੁਣ ਆਪਾਂ ਇਹ ਕਰਨ ਲੱਗ ਗਏ ਸੀ। ਤੇ ਫਿਰ ਬਸ ਜੀ ਦੁਪਹਿਰ ਦਾ ਹੋ ਜਾਏਗਾ, ਦੁਪਹਿਰ ਦਾ ਕਰਾਂਗੇ। ਤੇ ਕੱਪੜੇ ਕੱਢ ਕੇ ਆਪਾਂ ਹੁਣ ਮਸ਼ੀਨ 'ਚ ਪਾ ਦਈਏ। ਤੇ ਕੱਪੜਿਆਂ ਨੂੰ ਨਾ ਮਨ ਨਹੀਂ ਕਰਦਾ ਕਈ ਵਾਰ ਤਾਂ ਧੋਣੇ ਨੂੰ, ਬਹੁਤ ਜ਼ਿਆਦਾ ਨਾ ਟੈਂਕੀ 'ਤੇ ਠੰਡਾ ਠੰਡਾ ਪਾਣੀ ਹੁੰਦਾ। ਤੇ ਰਸੋਈ 'ਚ ਜਾਈਏ ਤੇ ਰਸੋਈ 'ਚ ਜਦੋਂ ਭਾਂਡੇ ਭੂੰਡੇ ਸਾਫ਼ ਕਰਦੇ ਹਾਂ ਤੇ ਫਿਰ ਟੈਂ ਟੂਟੀਆਂ 'ਚ ਵੀ ਪਾਣੀ ਐਨ ਠੰਡਾ ਠੰਡਾ ਆਉਂਦਾ ਗਾ, ਦਿਲ ਹੀ ਨਹੀਂ ਕਰਦਾ ਕੰਮ ਕਰਨੇ ਨੂੰ। ਕਈ ਵਾਰੀ ਤਾਂ ਇੰਨਾ ਮਨ ਜਿਹਾ ਹੁੰਦਾ ਵੀ ਚਲੋ ਹੁਣ ਆਏਂ ਆ ਵੀ ਵਧੀਆ, ਅੱਜ ਧੁੱਪ ਬਹੁਤ ਸੋਹਣੀ ਆ, ਕੱਲ੍ਹ ਵੀ ਧੁੱਪ ਵਧੀਆ ਸੀ ਤੇ ਹਵਾ ਨਹੀਂ। ਦੋ ਦਿਨ ਹੋ ਗਏ ਸੀ, ਤਿੰਨ ਦਿਨ ਹਵਾ ਨੇ ਤਾਂ ਇੰਨਾ ਭੁਚਾਲ ਜਿਹਾ ਕਰਿਆ ਪਿਆ ਸੀ, ਠੰਡੀ ਠੰਡੀ ਹਵਾ ਆ ਰਹੀ ਸੀ। ਤੇ ਅੱਜ ਬਹੁਤ ਸੋਹਣੀ ਧੁੱਪ ਆ ਤੇ ਚਲੋ ਵਧੀਆ ਕੰਮ ਹੋ ਜਾਣਗੇ। ਨਾਲੇ ਜਿਹੜੇ ਆਪਣੇ ਕੰਬਲ ਵਗੈਰਾ ਹਨਾ ਸੁੱਕਣੇ ਪਾਉਣੇ ਆ, ਵੀ ਹਵਾ ਜੀ ਲਵਾਉਣੀ ਆ ਕੰਬਲਾਂ ਨੂੰ, ਤੇ ਉਹ ਧੁੱਪੇ ਪਾ ਦਾਂਗੇ ਜੀ। ਤੇ ਹਵਾ ਜੀ ਲੰਘ ਜੂਗੀ ਕੰਬਲਾਂ 'ਚ, ਜਿਹੜੀ ਮਾੜੀ ਮੋਟੀ ਕੰਬਲਾਂ 'ਚ ਸਮੈਲ ਜੀ ਇੱਕ ਦੂਸਰੇ ਕੱਪੜੇ 'ਚ ਵੜ ਜਾਂਦੀ ਹੈ ਜੀ, ਉਹ ਨਿਕਲ ਜੇਗੀ। ਵੈਸੇ ਕੱਪੜਿਆਂ ਨੂੰ ਧੁੱਪ ਵੀ ਲਵਾਉਣੀ ਬਹੁਤ ਜ਼ਰੂਰੀ ਆ ਤੇ ਆਪਾਂ ਧੁੱਪੇ ਪਾ ਦਾਂਗੇ ਜੀ ਬਸ। ਤੇ ਲਓ ਜੀ, ਆਪਾਂ ਕੱਪੜੇ ਕੱਢ ਲਿਆਂਦੇ ਸੀ ਕੰਬਲ ਤੇ ਇਹਨਾਂ ਨੂੰ ਰੱਖ ਦਿੰਦੇ ਹਾਂ ਜੀ ਆਪਾਂ ਧੁੱਪੇ। ਤੇ ਠੀਕ ਆ ਜੀ, ਤੇ ਧੁੱਪੇ ਹਵਾ ਜੀ ਲੰਘ ਜੇਗੀ, ਕੱਪੜਿਆਂ ਕੰਬਲਾਂ ਨੂੰ ਪਾਤਾ। ਤੇ ਮੰਜਾ ਆਪਾਂ ਕੱਢ ਲਿਆ ਸੀ ਬਾਹਰ ਤੇ ਇੰਨੀ ਜ਼ਿਆਦਾ ਹਵਾ ਤੇਜ਼ ਨਹੀਂ, ਥੋੜ੍ਹੀ ਥੋੜ੍ਹੀ ਹਵਾ ਵੈਸੇ। ਤੇ ਪਰਸੋਂ ਤਾਂ ਇੱਥੇ ਬੈਠਿਆ ਨਹੀਂ ਗਿਆ, ਇੰਨੀ ਜ਼ਿਆਦਾ ਤੇਜ਼ ਹਵਾ ਸੀ। ਤੇ ਗੱਦਿਆਂ ਨੂੰ ਤਾਂ ਆਪਾਂ ਧੁੱਪ ਲਵਾਤੀ ਸੀ ਤੇ ਇਹ ਰਹਿ ਗਏ ਸੀ ਕੰਬਲ। ਤੇ ਬਾਕੀ ਜਿਹੜੇ ਆਪਣੇ ਦੋ ਕੰਬਲ ਆ ਸਿੰਗਲ, ਉਹਨਾਂ ਨੂੰ ਆਪਾਂ ਜੇ ਧੁੱਪ ਨਿਕਲੀ ਕੱਲ੍ਹ ਨੂੰ ਤੇ ਕੱਲ੍ਹ ਨੂੰ ਪਾ ਦਾਂਗੇ ਤੇ ਹਵਾ ਜੀ ਲਵਾ ਦਾਂਗੇ ਉਹਨਾਂ ਨੂੰ ਵੀ। ਤੇ ਅੱਜ ਇਹਨਾਂ ਨੂੰ ਪਾ ਦਿੰਦੇ ਹਾਂ, ਨਹੀਂ ਦੂਸਰਾ ਮੰਜਾ ਕੱਢ ਕੇ ਹੈ ਨਾ ਉਹਨਾਂ ਨੂੰ ਵੀ ਹਵਾ ਜੀ ਲਵਾਈ ਦਿੰਦੇ ਹਾਂ ਵੀ ਧੁੱਪ ਜੀ। ਤੇ ਧੁੱਪ ਜੀ ਨਾਲ ਉਹਨਾਂ 'ਚ ਵੀ ਜਿਹੜੀ ਮਾੜੀ ਮੋਟੀ ਇੱਕ ਦੂਸਰੇ ਕੱਪੜੇ ਤੋਂ ਬਦਬੂ ਜੀ ਹੈ ਨਾ, ਮੁਸ਼ਕ ਜਿਹੀ ਆਉਣ ਲੱਗ ਜਾਂਦੀ ਹੈ ਜੀ ਇਕੱਠੇ ਜਿਹੇ ਕੱਪੜਿਆਂ 'ਚ। ਤੇ ਤੇ ਲਓ ਜੀ, ਕੱਪੜੇ ਆਪਣੇ ਸਾਰੇ ਧੋਏ ਪਏ, ਧੋਏ ਗਏ। ਤੇ ਹੁਣ ਆਪਣੇ ਇੱਕ ਰਹਿ ਗਈ ਸੀ ਪੈਂਟ, ਤੇ ਉਹ ਪੈਂਟ ਆਪਾਂ ਕੱਢ ਦਿੰਦੇ ਹਾਂ, ਪਾਣੀ ਕੱਢ ਦਿੰਦੇ ਹਾਂ, ਮਸ਼ੀਨ ਨੂੰ ਧੋ ਦਾਂਗੇ।
ਸਾਰੀ ਮਸ਼ੀਨ ਨੂੰ ਸਾਫ਼ ਕਰ ਦਾਂਗੇ ਪਾਣੀ ਜਾਂ ਪਾਣੀ ਨਾਲ, ਅਤੇ ਆਪਣਾ ਪਾਣੀ ਜਿਹੜਾ ਇਹਦੇ ਨਾਲ ਆਪਾਂ ਫਰਸ਼ ਧੋ ਦਾਂਗੇ ਸਾਰੀ। ਕੱਪੜਿਆਂ ਦਾ ਵੀ ਕੰਮ ਹੋ ਗਿਆ ਜੀ, ਆਪਣੇ ਕੱਪੜੇ ਧੋਏ ਗਏ ਅਤੇ ਬਸ ਜੀ ਇਕੱਠੇ ਕਰੇ ਪਏ, ਉਹਨਾਂ ਦੀਆਂ ਤੈਹਾਂ ਤੂਹਾਂ ਲਗਾਵਾਂਗੇ ਅਤੇ ਆਪਾਂ ਕੁਰਸੀ 'ਤੇ ਅਤੇ ਮੇਜ਼ 'ਤੇ ਰੱਖ ਦਿੰਦੇ ਹਾਂ। ਤੈਅ ਲਗਾਉਣੇ ਦਾ ਬਸ ਟਾਈਮ ਹੀ ਨਹੀਂ ਲੱਗਦਾ, ਕੱਪੜਿਆਂ ਨੂੰ ਇਕੱਠੇ ਕਰ ਕਰਕੇ ਰੱਖੀ ਜਾਂ ਟੰਗਣੇ ਵਾਲੇ ਟੰਗ ਦਿੰਦੇ ਹਾਂ, ਜਿਹੜੇ ਤੈਅ ਲਗਾਉਣੇ ਹੁੰਦੇ ਆ ਅਤੇ ਉਹ ਆਪਾਂ ਇਸਤਰੀ ਰੱਖ ਦਿੰਦੇ ਹਾਂ। ਅਤੇ ਅੱਜ ਦੇਖਾਂਗੇ ਜੀ ਧੁੱਪ, ਧੁੱਪੇ ਬੈਠ ਕੇ ਸਾਰੇ ਕੱਪੜਿਆਂ ਦੀ ਤੈਅ ਲਗਾ ਦਾਂਗੇ। ਅਤੇ ਤੋਂ ਬਾਅਦ ਰਸੋਈ 'ਚ ਵੀ ਹੈ ਨਾ ਕੰਮ ਕਰਨਾ ਗਾ, ਜਿਹੜੀ ਸਬਜ਼ੀ ਭਾਜੀ ਕੋਈ ਬਣਾਉਣੀ ਆ ਉਹ ਬਣਾਵਾਂਗੇ ਜੀ। ਅਤੇ ਵੈਸੇ ਸੋਚ ਰਹੀ ਸੀ ਵੀ ਦਾਲ ਬਣਾ ਲੈਂਦੇ ਹਾਂ, ਦਾਲ ਰੱਖ ਲਾਂ ਕਿ ਨਹੀਂ। ਅਤੇ ਤੋ ਲਓ ਜੀ, ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ ਮਸ਼ੀਨ ਨੂੰ, ਧੋ ਲਾਂਗੇ ਅਤੇ ਜਿਹੜਾ ਗੰਦਾ ਗੁੰਦਾ ਪਾਣੀ ਜਿਹਾ ਸਾਰਾ ਨਿਕਲ ਜੇਗਾ ਜੀ। ਅਤੇ ਜਿਹੜੇ ਆਪਣੇ ਸਾਫ਼ ਕੱਪੜੇ ਸੀ ਜੀ ਉਹ ਆਪਾਂ ਪਹਿਲਾਂ ਪਾਤੇ ਸੀ ਅਤੇ ਜਵਾਕਾਂ ਦੇ ਪਹਿਲਾਂ ਪਾਤੇ, ਉਸ ਤੋਂ ਬਾਅਦ ਆਪਣਾ ਮੇਰਾ ਅਤੇ ਦੀਦੀ ਦਾ ਸੂਟ ਸੀ ਉਹ ਪਾਤੇ ਸੀ। ਅਤੇ ਇਹ ਹੁਣ ਜਿਹੜੇ ਘੋਰ ਜਿਹੇ ਸੀ ਹੈ ਨਾ, ਅਤੇ ਆਪਾਂ ਉਹ ਪਾਏ ਸੀ, ਇਕੱਲੀ ਪੈਂਟ ਹੀ ਸੀ ਜ਼ਿਆਦਾ ਘੋਰ, ਅਤੇ ਥੋੜ੍ਹੀ ਜਿਹੀ ਸਰਫ ਪਾ ਕੇ ਅਤੇ ਫਿਰ ਆਪਾਂ ਇਹਨਾਂ ਨੂੰ ਕੱਪੜਿਆਂ ਨੂੰ ਪਾਤਾ ਸੀ। ਅਤੇ ਹੁਣ ਜੇ ਆਪਾਂ ਝਾੜੂ ਨਾਲ ਧੋਵਾਂਗੇ ਅਤੇ ਪਹਿਲਾਂ ਆਪਾਂ ਡਸਟਬਿਨ ਜੇ ਧੋ ਦਈਏ ਇਹਨਾਂ ਨੂੰ, ਧੋਣੇ ਵਾਲੇ ਪਏ ਸੀ ਅਤੇ ਇਹਨਾਂ ਦੇ ਵਿੱਚ ਜਿਹੜਾ ਕੂੜਾ ਕਾੜਾ ਸੀ ਉਹ ਸਾਰਾ ਆਪਾਂ ਵੱਡੀ ਬਾਲਟੀ 'ਚ ਪਾ ਦਿੰਦੇ, ਵੱਡੇ ਡਸਟਬਿਨ 'ਚ, ਅਤੇ ਉਹ ਫਿਰ ਆਪਾਂ ਜਾਵਾਂਗੇ ਜੀ ਉੱਧਰ ਬਾੜੇ 'ਚ ਅਤੇ ਫਿਰ ਆਪਾਂ ਸੁੱਟ ਆਵਾਂਗੇ ਕੂੜਾ। ਅਤੇ ਪਹਿਲਾਂ ਇਹਨਾਂ ਨੂੰ ਵਾਈਪਰਾਂ ਨੂੰ, ਨਹੀਂ ਇਹਨੂੰ ਸੋਰੀ, ਡਸਟਬਿਨਾਂ ਨੂੰ ਸਮਾਰ ਕੇ ਧੋ ਦਿੰਦੇ ਹਾਂ ਜੀ।
ਹਵਾ ਜੀ ਨਾ ਪਹਿਲਾਂ ਜਮ੍ਹਾਂ ਨਹੀਂ ਸੀ ਹਵਾ ਜੀ, ਅਤੇ ਹੁਣ ਥੋੜ੍ਹੀ ਥੋੜ੍ਹੀ ਹਵਾ ਵੀ ਚੱਲਣ ਲੱਗ ਗਈ। ਅਤੇ ਕੱਲ੍ਹ ਆਪਾਂ ਨੂੰ ਬਸ ਖਾਂਸੀ ਜੀ ਕਰਕੇ ਨਾ ਅਤੇ ਗਲਾ ਖਰਾਬ ਹੋਇਆ ਪਿਆ ਸੀ, ਅਤੇ ਦਵਾਈ ਲਈ ਅਤੇ ਸਿਰ ਦੁਖੀ ਦੁਖੀ ਗਿਆ ਰਾਤ ਵੀ, ਅਤੇ ਰਾਤ ਆਪਾਂ ਬੰਨ੍ਹ ਕੇ ਰੱਖਿਆ। ਹੁਣ ਸਵੇਰੋਂ ਆਪਾਂ ਟੋਪੀ ਲੈ ਲਈ ਸੀ ਵੀ ਹੁਣ ਠੰਡ ਹੋ ਗਈ, ਹੁਣ ਸਿਰ 'ਤੇ ਕੁਛ ਜਿਹਾ ਕੱਪੜਾ ਬੰਨ੍ਹ ਕੇ ਰੱਖਿਆ ਕਰਾਂਗੇ, ਜਿਸ ਤਰ੍ਹਾਂ ਕੈਪ ਪਾ ਕੇ ਰੱਖਿਆ ਕਰਾਂਗੇ, ਅਤੇ ਟੋਪੀ ਲੈ ਲਈ ਸੀ ਆਪਾਂ। ਲਓ ਜੀ, ਇਹ ਵੀ ਸਾਫ਼ ਕਰਤੇ ਦੋਨੇ, ਅਤੇ ਹੁਣ ਆਪਾਂ ਧੁੱਪੇ ਰੱਖ ਦਾਂਗੇ, ਸੁੱਕ ਜਾਣਗੇ। ਅਤੇ ਅਤੇ ਧੁੱਪ ਹੈਗੀ ਆ, ਢੱਕਣ ਖੋਲ੍ਹ ਕੇ ਨਾ ਇਹਨਾਂ ਨੂੰ ਅਤੇ ਧੁੱਪੇ ਲਾਤੇ ਜੀ, ਅਤੇ ਸੁੱਕ ਜਾਣਗੇ ਜਦੋਂ ਫਿਰ ਇੱਕ ਆਪਾਂ ਰਸੋਈ ਵਾਲਾ ਚੱਕ ਕੇ ਲੈ ਜਾਂਗੇ, ਇੱਕ ਇੱਥੇ ਹੀ ਰੱਖ ਦਾਂਗੇ ਬਾਹਰਲਾ। ਹੁਣ ਧੋ ਦਿੰਦੇ ਹਾਂ ਜੀ ਆਪਾਂ ਫਰਸ਼। ਅਤੇ ਜਿਹੜਾ ਕੰਮ ਕਰ ਲਈਏ ਜੀ ਫਿਰ ਘੋਲ ਨਹੀਂ ਕਰਨੀ ਚਾਹੀਦੀ, ਨਾਲ ਲੱਗਦੀ ਸਾਰੇ ਕਰੇ ਜਾਂਦੇ ਆ। ਅਤੇ ਇਹ ਨਾ ਝੋਲੇ ਲਿਫਾਫੇ 'ਚ ਅਤੇ ਇੱਕ ਪਤਾ ਨਹੀਂ ਕਾਸ ਕਾ ਪੇਡਾ ਗਾ, ਅਤੇ ਇਹ ਲਾਉਣੇ ਵਾਲਾ ਗਾ, ਇਹ ਰਾਤ ਲਿਆਇਆ ਸੀ ਅੰਮ੍ਰਿਤ ਦਾ ਡੈਡੀ, ਅਤੇ ਇਹ ਮੈਂ ਚੱਕਿਆ ਹੀ ਨਹੀਂ, ਮੈਂ ਕਿਹਾ ਚਲੋ ਹੈ ਨਾ ਪਿਆ ਰਹਿਣ ਦੇ, ਇੱਧਰ ਨਹੀਂ ਮੈਂ ਪਾਣੀ ਪੂਣੀ ਗੇਰਦੇ, ਅਤੇ ਇੱਧਰੋਂ ਸਾਫ਼ ਕਰ ਦਿੰਦੇ ਹਾਂ ਪਾਣੀ ਗੇਰ ਕੇ ਚੰਗੀ ਤਰ੍ਹਾਂ ਹੈ ਨਾ ਫਿਰ। ਅਤੇ ਚਲੋ ਜੀ, ਧੋਤਾ ਗਿਆ, ਸਾਫ਼ ਹੋ ਗਿਆ ਹੈ ਨਾ। ਅਤੇ ਐਂ ਨਾ ਵੀ ਕਾਈ ਜੀ, ਹੁਣ ਤਾਂ ਕਾਈ ਲੱਗਣ ਲੱਗ ਜਾਂਦੀ ਹੈ ਸਿਆਲ 'ਚ ਤਾਂ, ਅਤੇ ਉੱਥੇ ਨਾ ਟੂਟੀ ਦੇ ਨੀਚੇ ਬਹੁਤ ਜ਼ਿਆਦਾ ਕਾਈ ਜਿਹੀ ਲੱਗ ਜਾਂਦੀ ਹੈ, ਅਤੇ ਉੱਥੋਂ ਸਮਾਰ ਕੇ ਰਗੜ ਰਗੜ ਕੇ ਸਾਫ਼ ਕਰਾਂਗੇ। ਇੱਕ ਦਿਨ ਤਾਂ ਮੈਂ ਬਹੁਤ ਜ਼ਿਆਦਾ ਕਾਈ ਤਾਰੀ ਅਤੇ ਪਤਾ ਨਹੀਂ ਪਾਣੀ ਪੂਣੀ ਡੁੱਲੀ ਜਾ ਹੈ ਨਾ, ਅਤੇ ਇਹਨੂੰ ਟੱਪ ਨੂੰ ਧੋ ਦਾਂਗੇ ਜੀ। ਅਤੇ ਤਾਜ਼ੇ ਪਾਣੀ 'ਚ ਤਾਂ ਐਂ ਆ ਵੀ ਕੰਮ ਕਰਨੇ ਨੂੰ ਮਨ ਵੀ ਕਰਦਾ, ਠੰਡੇ ਠੰਡੇ ਪਾਣੀ ਨਾਲ ਤਾਂ ਦਿਲ ਨਹੀਂ ਕਰਦਾ। ਅਤੇ ਸਵੇਰੋਂ ਜਦੋਂ ਮੈਂ ਕੱਪੜੇ ਪਾਏ ਨਾ ਮਸ਼ੀਨ 'ਤੇ, ਇੰਨਾ ਜ਼ਿਆਦਾ ਪਾਣੀ ਉਹ ਸੀ, ਫਿਰ ਮੈਂ ਅੰਦਰ ਜਾ ਕੇ ਕੰਮ ਕਰਿਆ, ਭਾਂਡੇ ਭੂੰਡੇ ਜਿਹੇ ਸਾਫ਼ ਕਰੇ, ਅਤੇ ਉਦੋਂ ਵੀ ਇੰਨਾ ਠੰਡਾ ਪਾਣੀ ਲੱਗੇ, ਅਤੇ ਫਿਰ ਆਈ ਜੀ ਗਿਆਰਾਂ ਸਾਢੇ ਗਿਆਰਾਂ ਵਜੇ ਟੂਟੀ ਆਈ ਸੀ।
ਤੇ ਪੈਪ ਨੂੰ ਆਪਾਂ ਇਕੱਠਾ ਕਰ ਦਈਏ। ਤੇ ਜਿਹੜਾ ਇਹ ਦੂਸਰਾ ਪੈਪ ਹੈ ਨਾ, ਚਿੱਟਾ ਲੰਬਾ ਪੈਪ ਹੈ ਜੀ, ਪਹਿਲਾਂ ਵਾਲੀ ਮਸ਼ੀਨ ਦਾ, ਤੇ ਹੁਣ ਵਾਲੀ ਮਸ਼ੀਨ ਨਾਲ ਜਿਹੜਾ ਪੈਪ ਮਿਲਿਆ ਨਾ, ਤੇ ਜਮੀ ਛੋਟਾ ਜਿਹਾ ਪੈਪ ਮਿਲਿਆ, ਤੇ ਪਹਿਲਾਂ ਵਾਲੀ ਮਸ਼ੀਨ ਨਾਲ ਤਾਂ ਬਹੁਤ ਲੰਬਾ ਪੈਪ ਮਿਲਿਆ ਹੋਇਆ ਸੀ। ਤੇ ਊਂ ਵੈਸੇ ਉਹ ਪਿਆ ਹੈ ਨਾ ਠੀਕ ਆ, ਵਿੱਚੋਂ ਵਿੱਚੋਂ ਨਾ ਕਰੈਕ ਹੋ ਗਿਆ, ਤੇ ਉਹਨੂੰ ਮੇਰਾ ਦਿਲ ਨਹੀਂ ਕਰਦਾ ਕਈ ਵਾਰੀ ਚਲੋ ਐਂ ਵੀ ਪਾਣੀ ਪੂਣੀ ਹੈ ਨਾ ਲੰਬਾ ਲੈ ਕੇ ਜਾਣਾ ਪੈਂਦਾ ਅੱਗੇ ਤੱਕ, ਤੇ ਫਿਰ ਐਂ ਆ ਵੀ ਵਿਹੜੇ 'ਚ ਜਦੋਂ ਗੇਰਨਾ ਹੁੰਦਾ, ਤੇ ਮੈਂ ਕਿਹਾ ਚਲੋ ਹੈ ਨਾ ਗੇਰਦੇ ਨਹੀਂ ਹੁਣ, ਜੇ ਜ਼ਿਆਦਾ ਟੁੱਟੇਗਾ ਤਾਂ ਜਿੰਨਾ ਚਿਰ ਚੱਲਦਾ ਵੀ ਚਲਾ ਲਈਏ, ਫਿਰ ਆਪਾਂ ਗੇਰ ਦਾਂਗੇ, ਕਬਾੜ 'ਚ ਵੇਚ ਦਾਂਗੇ। ਅੱਜ ਤਾਂ ਮਸ਼ੀਨ ਵੀ ਪਈ ਆ ਵੇਚਣੇ ਵਾਲੀ, ਆਪਾਂ ਉਹ ਵੀ ਵੇਚਣੀ ਆ। ਤੇ ਰਗੜ ਰਗੜ ਕੇ ਮਾਰ ਦਿੰਦੇ ਹਾਂ ਉੱਤੋਂ ਵੀ ਐਂ ਵੀ ਪਾਣੀ ਜਿਹਾ ਨਾ ਸਾਰਾ ਵੀ ਜਿਹੜੀ ਕਾਈ ਜਿਹੀ ਹੈ ਸਾਰੀ ਸਾਫ਼ ਹੋ ਜਾਂਦੀ ਹੈ ਜੀ। ਜੇ ਰਗੜ ਰਗੜ ਕੇ ਆਪਾਂ ਝਾੜੂ ਮਾਰਾਂਗੇ ਨਾ ਤੇ ਸਾਰਾ ਸਾਫ਼ ਹੋ ਜਾਂਦਾ ਜੀ। ਤੇ ਲਓ ਜੀ, ਆਪਣਾ ਸਾਰਾ ਜਦੋਂ ਇਹ ਕੰਮ ਹੋ ਗਿਆ ਤੇ ਅੰਦਰ ਆਪਾਂ ਦਾਲ ਰੱਖਤੀ ਸੀ, ਤੇ ਹੁਣ ਤੜਕਾ ਤੁੜਕਾ ਲਾਵਾਂਗੇ।
ਜੀ ਸਾਰਾ ਬਾਹਰ ਕੰਮ ਨਿਬੇੜ ਕੇ ਤੇ ਫਿਰ ਆ ਗਏ ਸੀ ਆਪਾਂ ਰਸੋਈ 'ਚ।
ਦਾਲ ਆਪਾਂ ਰੱਖਿਆ ਨਹੀਂ ਸੀ।
ਰਸੋਈ 'ਚ ਬਣਾਈ ਆਪਾਂ ਦਾਲ ਤੇ ਪੀਲੇ ਛੋਲੇ, ਛੋਲਿਆਂ ਦੀ ਦਾਲ ਸੋਰੀ, ਤੇ ਵਿੱਚ ਪਾ ਲਏ ਸੀ ਮਾਂਹ ਤੇ ਜਿਹਨੂੰ ਉੜਦ ਵੀ ਕਹਿ ਦਿੰਦੇ ਆ।
ਠੀਕ ਹੈ ਜੀ। ਲਓ ਜੀ, ਕੰਮ ਆਪਣਾ ਇੱਧਰ ਹੋ ਗਿਆ ਜੀ।
ਤੇ ਇੱਧਰ ਆਪਣਾ ਦੁੱਧ ਰੱਖਿਆ ਪਿਆ ਜੀ, ਜਦੋਂ ਠੰਡਾ ਹੋ ਗਿਆ ਫਿਰ ਦਹੀਂ ਜਮਾਵਾਂਗੇ। ਤੇ ਭਾਂਡੇ ਭੂੰਡੇ ਧੋ ਤੇ ਕੁੱਕਰ ਆਪਾਂ ਵਿਹਲਾ ਕਰਕੇ ਧੋਤਾ। ਤੇ ਇਹ ਅਮਰੂਦ ਲਿਆਂਦੇ ਸੀ ਜੀ ਉੱਧਰੋਂ ਤੋੜ ਕੇ ਬਾੜੇ 'ਚੋਂ। ਤੇ ਬਸ ਜੀ, ਚੌਲ ਆਪਾਂ ਬਣਾਉਂਦੇ ਨਹੀਂ, ਤੇ ਇਹ ਵਿੱਚ ਵਿੱਚ ਖਾਏ ਆ, ਇਹ ਤਾਂ ਆਪਾਂ ਕੱਢ ਦਾਂਗੇ ਜਿਹੜੇ ਖਾਏ ਹੋਏ ਆ। ਤੇ ਇਹ ਹਰਦੀਪ ਦਾ ਡੈਡੀ ਤੋੜ ਕੇ ਲਿਆਇਆ ਸੀ ਅਮਰੂਦ। ਤੇ ਬਸ ਬਾਹਰ ਆਪਣਾ ਸਾਰਾ ਕੰਮ ਹੋ ਗਿਆ। ਅੱਜ ਵਧੀਆ ਸੋਹਣੀ ਧੁੱਪ ਸੀ। ਤੇ ਲਓ ਜੀ, ਇੱਥੇ ਹੀ ਆਪਾਂ ਵੀਡੀਓ the and ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ। ਤੇ ਆਪਣੀ ਦਾਲ ਆਪਾਂ ਪਾ ਲਈ, ਤੇ ਹੁਣ ਆਪਾਂ ਖਾਵਾਂਗੇ ਰੋਟੀ। ਰੋਟੀ ਵੀ ਆਪਾਂ ਬਣਾ ਲਈ ਜੀ। ਤੇ ਗੈਸ ਕਰਤਾ ਸੀ ਆਪਾਂ ਸਾਫ਼। ਠੀਕ ਆ ਜੀ, ਤੇ ਓਕੇ ਬਾਏ।